ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਇੱਕੀ ਦਸੰਬਰ ਨੂੰ ਜਿਹੜੀ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਜਿਹੜਾ ਸਮਾਂ ਦੋਸਤੋ ਸ਼ਾਮ ਦਾ ਸਾਢੇ ਚਾਰ ਵਜੇ ਦਾ ਸਮਾਂ ਹੈਗਾ ਤਕਰੀਬਨ। ਤੇ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਆ, ਪਿੰਡ ਦੋਸਤੋ ਮੋਖੇ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਬਾਈ ਹੋਰਾਂ ਦਾ ਜਿਹੜਾ ਦੋਸਤੋ ਵਪਾਰ ਦਾ ਕੰਮ ਆ, ਪਸ਼ੂ ਜਿਹੜੇ ਹੈਗੇ ਆ ਤਕਰੀਬਨ ਦੋ ਚਾਰ ਦੋ ਚਾਰ ਜਿਹੜੇ ਪਸ਼ੂ ਐਨੀਮਲ ਆ ਉਹ ਆਉਂਦੇ ਰਹਿੰਦੇ ਇਸ ਘਰ ਵੀ। ਤੇ ਦੁਆਬੇ ਦਾ ਏਰੀਆ ਜਿਹੜਾ ਦੋਸਤੋ ਦੁਆਬਾ ਹੈਗਾ ਖਾਸ, ਤੇ ਸੁਲਤਾਨਪੁਰ ਲੋਧੀ ਦੀ ਦੂਰੀ ਜਿਹੜੀ ਹੈਗੀ ਆ ਤਕਰੀਬਨ ਬਾਈ ਜੀ ਤਿੰਨ ਕੁ ਕਿਲੋਮੀਟਰ ਦੀ ਹੋਵੇਗੀ, ਪੰਜ ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਆ, ਤੇ ਲੋਹੀਆਂ ਖਾਸ ਵੀ ਤਕਰੀਬਨ ਸੱਤ ਕੁ ਕਿਲੋਮੀਟਰ ਹੋਵੇਗਾ।
ਨਹੀਂ, ਪੰਜ ਕਿਲੋਮੀਟਰ ਜੀ। ਹਾਂਜੀ, ਸੱਤ।
ਹਾਂਜੀ, ਤੇ ਬਾਈ ਹਰਜੀਤ ਦੇ ਨਾਲ ਆਪਾਂ ਗੱਲਬਾਤ ਕਰਨੀ ਹੈ, ਓਨਰ ਨੇ, ਮਾਲਕ ਨੇ, ਉਹਨਾਂ ਤੋਂ ਪ੍ਰੋਪਰ ਡਿਟੇਲ ਇਹਨਾਂ ਪਸ਼ੂਆਂ ਦੇ ਲੈ ਕੇ ਆਪਾਂ ਤੁਹਾਡੇ ਨਾਲ ਦੋਸਤੋ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਬਾਈ ਹੋਰਾਂ ਦੇ ਕੋਲ ਵਧੇਰੇ ਡਿਟੇਲ ਦੇ ਲਈ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਠੀਕ ਠਾਕ ਜੀ?
ਹਾਂਜੀ, ਸਭ ਠੀਕ ਠਾਕ, ਕਿਰਪਾ ਬਾਬੇ ਦੀ।
ਠੀਕ ਆ। ਅੱਛਾ ਬਾਈ, ਨਾਮ ਵੀਰ ਜੀ ਇੱਕ ਆਪਣਾ ਆਪਦੇ ਮੂੰਹੋਂ ਤੁਸੀਂ ਦੱਸ ਦਿਓ, ਜਿਹੜੇ ਆਪਣੇ ਨਵੇਂ ਭੈਣ ਭਰਾ ਜੁੜੇ ਨੇ ਉਹਨਾਂ ਨੂੰ ਪਤਾ ਲੱਗ ਜਾਵੇ ਆਪਣਾ।
ਨਾਮ ਮੇਰਾ ਹਰਜੀਤ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਮੇਰਾ ਮੋਖੇ ਆ।
ਠੀਕ ਹੈ।
ਫੋਨ ਨੰਬਰ ਸਤਾਨਵੇਂ ਸੱਤ ਸੌ ਨੱਬੇ ਅਠਾਨਵੇਂ ਜ਼ੀਰੋ ਛਿਆਲੀ, ਸਤਾਨਵੇਂ ਸੱਤ ਸੌ ਨੱਬੇ ਅਠਾਨਵੇਂ ਜ਼ੀਰੋ ਛਿਆਲੀ।
ਠੀਕ ਆ, ਠੀਕ ਆ। ਬਾਈ ਹਰਜੀਤ, ਇੱਕ ਇੱਕ ਗੱਲ ਹੈਗੀ ਆ ਵੀ ਆਪਣੇ ਨਾਲ ਲੱਗਦੇ ਹੋਰ ਕਿਹੜੇ ਪਿੰਡ ਹੈਗੇ ਉਹ ਵੀ ਆਪਣੇ ਜ਼ਰੂਰ ਦੱਸ ਦਈਏ, ਮੋਖੇ ਪਿੰਡ ਦੇ ਨਾਲ ਲੱਗਦੇ।
ਆਪਣੇ ਲਾਗੇ ਡਡਵਿੰਡੀ ਪਿੰਡ ਲਾਗੇ ਆਪਣੇ ਲੱਗਦਾ ਜੀ, ਲੋਹੀਆਂ ਖਾਸ ਆਪਣੇ ਲਾਗੇ ਲੱਗਦਾ ਹੈਗਾ, ਸੁਲਤਾਨਪੁਰ ਲੋਧੀ, ਸਾਰੇ ਆਪਣੇ ਲਾਗੇ ਲੱਗਦੇ।
ਜੀ, ਠੀਕ ਆ ਜੀ। ਤੇ ਜੇਕਰ ਆਪਣੇ ਇਸ ਪਿੰਡ ਵਿਜ਼ਿਟ ਕਰਨੀ ਹੋਵੇ, ਕਿਸੇ ਨੇ ਪਹੁੰਚਣਾ ਹੋਵੇ, ਤੇ ਲੋਹੀਆਂ ਤੋਂ ਤਾਜਪੁਰ ਵਾਲੇ ਰੋਡ ਤੇ ਆਪਾਂ ਆਉਣੇ ਆ ਜਦੋਂ,
ਇਹ ਜਿਹੜੇ ਤਿੰਨੇ ਪਿੰਡਾਂ ਦੇ ਮੈਂ ਨਾਂ ਲਏ ਜੀ, ਇਹ ਤਿੰਨਾਂ ਦੇ ਵੱਲ ਦੀ ਆ ਸਕਦੇ ਆਪਣੇ ਪਿੰਡ ਨੂੰ।
ਹਾਂ, ਜਿਹੜੇ ਪਾਸੇ ਮਰਜ਼ੀ ਆ ਸਕਦੇ ਹੋ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਈ ਜੀ ਪਹਿਲੇ ਨੰਬਰ ਤੇ ਜਿਹੜੀ ਆਪਣੇ ਪਿੱਛੇ ਮੱਝ ਇਹ ਆਪਾਂ ਵੇਖ ਰਹੇ ਹਾਂ, ਪਾਈਏ ਚਾਨਣਾ ਜੀ, ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ। ਇਹ ਵੀਰ ਜੀ ਦੂਜਾ ਸੂਆ ਘਰ ਵਾਲੇ ਕਹਿੰਦੇ, ਤੀਜਾ ਸੂਆ ਹੋ ਗਈ ਮੇਰੇ ਹਿਸਾਬ ਨਾਲ ਜੀ।
ਠੀਕ ਆ।
ਹਾਂਜੀ,
ਸੋ ਦੋਸਤੋ ਤੀਜਾ ਸੂਆ ਬਾਈ ਹੋਰੀ ਕਹਿੰਦੇ ਆ, ਬਾਕੀ ਅੱਗੋਂ ਵਪਾਰ ਦਾ ਕੰਮ ਆ, ਪਸ਼ੂ ਅੱਗੋਂ ਲੈ ਕੇ ਆਉਂਦੇ ਆ, ਤੇ ਕਈ ਵਾਰਾਂ ਘਰ ਵਾਲੇ ਤੀਜਾ ਕਹਿ ਦਿੰਦੇ ਆ ਦੋਸਤੋ, ਪਸ਼ੂ ਚੌਥੇ ਵੀ ਹੁੰਦਾ। ਬਾਕੀ ਦੂਜਾ ਸੂਆ ਬਾਈ ਹੋਰਾਂ ਨੂੰ ਕਿਹਾ ਤੁਸੀਂ ਤੀਜੇ ਮੰਨ ਕੇ ਲੈ ਜਾਓ। ਸੋਚ ਸਮਝ ਜਿਹੜੀ ਹੈਗੀ ਹਰ ਇੱਕ ਕਿਸਾਨ ਵੀਰ ਦੀ, ਪਸ਼ੂ ਪਾਲਕ ਵੀਰ ਦੀ ਆਪੋ ਆਪਣੀ ਆ। ਤੇ ਆਹ ਪਿੱਠ ਪੁੱਠੇ ਦੀ ਜੇ ਰਾਜੀ ਜਿਹੜੀ ਦੋਸਤੋ ਵਜਨ ਵਾਲੀ ਮੱਝ ਆ ਪੂਰੀ। ਠੀਕ ਆ। ਧੱਕ ਅੱਗੇ ਨੂੰ ਆ, ਪਹਿਲਾਂ ਜ਼ਿਕਰ ਕਰ ਦਿੰਦਾ ਕਿਉਂਕਿ ਪਿੱਛੇ ਨੂੰ ਹਜੇ ਜਿਹੜੀ ਚਵਾਈ ਹੋਣ ਦਾ ਸਮਾਂ ਹਜੇ ਬਾਕੀ ਆ, ਤੇ ਧੱਕ ਜਿਹੜੀ ਹੈਗੀ ਆ ਪ੍ਰੋਪਰ ਅੱਗੇ ਨੂੰ ਧੱਕ ਆ।
ਆਹ ਦੇਖੋ, ਆਹ ਥਣ ਹਵਾਨਾ ਜੇ। ਤੇ ਬੱਚਾ ਜਿਹੜਾ ਬਾਈ ਜੀ, ਇਹਦੇ ਮਗਰ ਬੱਚਾ ਕੀ ਹੈ ਜੀ?
ਇਹ ਮੇਰੇ ਕੱਟਾ ਹੈ ਜੀ।
ਕੱਟਾ ਹੈ। ਤੇ ਦਿਨ ਬਾਈ ਜੀ ਕਿੰਨੇ ਕੁ ਹੋਏ ਸੂਈ ਨੂੰ?
ਹਾਂਜੀ। ਇਹਨੂੰ ਬਾਈ ਪੱਚੀ ਕੁ ਦਿਨ ਹੋ ਗਏ ਸੂਈ ਨੂੰ ਜੀ।
ਪੱਚੀ ਦਿਨ ਹੋ ਗਏ ਆ। ਤੇ ਹੁਣ ਮੌਕੇ ਦਾ ਦੋ ਟਾਈਮ ਦੀ ਕਿੰਨੀ ਚਵਾਈ ਹੈ ਜੀ?
ਹਾਂਜੀ। ਇਹਦਾ ਨੌ ਕਿਲੋ ਗਰੰਟੀ ਦਾ ਦੁੱਧ ਹੈ ਜੀ, ਦਸ ਵੀ ਹੋ ਸਕਦਾ, ਨੌ ਕਿਲੋ ਦੀ ਆਪਾਂ ਗਰੰਟੀ ਦਿੰਦੇ ਹਾਂ ਜੀ।
ਠੀਕ, ਕੋਈ ਘਰੇ ਆਵੇ ਨੌ ਲੀਟਰ ਚੋ ਸਕਦਾ।
ਹਾਂਜੀ, ਭਾਵੇਂ ਤਿੰਨ ਚਾਰ ਟਾਈਮ ਜਿੱਦਾਂ ਮਰਜ਼ੀ ਚੋਗਲ ਜਾ ਸਕਦਾ ਜੀ।
ਠੀਕ ਆ। ਸੋ ਦੋਸਤੋ ਨੌ ਲੀਟਰ ਦੀ ਚਵਾਈ ਤੁਸੀਂ ਬੜੇ ਆਰਾਮ ਨਾਲ ਕਰ ਲਓਗੇ। ਵੈਸੇ ਬਾਈ ਕਹਿੰਦਾ ਵੀ ਦਸ ਕਿਲੋ ਹੋਵੇਗਾ ਦੁੱਧ, ਪਰ ਤੁਸੀਂ ਨੌ ਲੀਟਰ ਦੀ ਚਵਾਈ ਕਰੋ। ਤੇ ਆਹ ਜਿਹੜਾ ਮੂੰਹ ਮੱਥਾ, ਫੇਸ ਦੀ ਕੁਆਲਿਟੀ ਇਦਾਂ ਦੀ ਹੈਗੀ ਆ। ਤੇ ਇੱਕ ਸਿੰਗ ਜਿਹੜਾ ਦੋਸਤੋ ਢਾਕ ਤਲਵਾਰੀ ਮੀਨੇ ਟਾਈਪ ਦਾ ਹੈਗਾ, ਜਿਵੇਂ ਢੇਲੇ ਪਸ਼ੂਆਂ ਨੂੰ ਹੁੰਦਾ, ਤੇ ਇੱਕ ਜਿਹੜਾ ਦੋਸਤੋ ਕੁੰਡਾ ਜਿਹੜਾ ਸਿੰਗ ਆ। ਠੀਕ ਹੈ ਜੀ। ਆਹ ਮੂੰਹ ਮੱਥਾ ਜੇ ਪ੍ਰੋਪਰ ਤਕਰੀਬਨ। ਬਾਕੀ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਛੋਟੂ ਖੋਲ ਕੇ ਨੂੰ ਦਿਖਾਇਓ ਜੀ। ਤੇ ਤਕਰੀਬਨ ਜਿਹੜਾ ਸਮਾਂ ਦੋਸਤੋ ਵੀਹ ਪੱਚੀ ਵੀਹ ਪੱਚੀ ਦਿਨ ਹੋ ਗਿਆ। ਤਿੰਨ ਐਨੀਮਲ ਦਿਖਾਉਣੇ ਆ, ਤਿੰਨੇ ਐਨੀਮਲ ਜਿਹੜੇ ਪੱਚੀ ਕੁ ਦਿਨ ਦੇ ਸਮੇਂ ਦੇ ਵਿੱਚ ਚੱਲ ਰਹੇ ਆ। ਬੱਚਾ ਬਾਈ ਹੋਰਾਂ ਦੱਸਦਾ ਵੀ ਤਕਰੀਬਨ ਆਹ ਵੇਖੋ, ਹੈਵੀ ਵਜਨ ਵਾਲੀ ਦੋਸਤੋ, ਹੈਵੀ ਬਾਡੀ weight ਦੀ ਆ, ਵਜਨ ਪੂਰਾ ਤੇ ਕੱਦ ਕਾਠੀ ਜਿਹੜਾ ਦੋਸਤੋ ਪੂਰਾ ਹੈਗਾ ਮੱਝ ਦਾ। ਤੇ ਨੌ ਕਿਲੋ ਦੀ ਜਿਹੜੀ ਚੁਆਈ ਦੋਸਤੋ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਨਾਲ ਕਰ ਲਿਓ। ਧੱਕ ਜਿਹੜੀ ਅੱਗੇ ਰੱਖਦੀ ਆ, ਬੇ ਬੇਸ਼ੱਕ ਧਿਆਨ ਨਾਲ ਦੇਖ ਲਿਓ, ਧੱਕ ਅੱਗੇ ਨੂੰ ਆ। ਤੇ ਆਹ ਵੇਖੋ ਜੀ। ਠੀਕ ਆ। ਬਾਈ ਜੀ ਬਾਕੀ ਚੁਆਈ ਚੁਈ ਕਿੱਦਾਂ ਦੀ ਲੱਗੀ ਹੈਗੀ ਮੱਝ ਨੂੰ?
ਚਵਾਈ ਇੱਕ ਨੰਬਰ ਹੈ, ਪੋਲੀ ਧਾਰ ਹੈ, ਬਿਲਕੁਲ ਰੂੰ ਵਰਗੀ ਹੈ ਜੀ, ਗਰੰਟੀ ਆਪਣੀ ਥਣਾਂ ਦੀ ਸਾਰੀ ਗੱਲ ਕਰਦੀ।
ਠੀਕ ਆ ਜੀ।
ਹਾਂਜੀ।
ਤੇ ਬਾਕੀ ਪਸਮਾ ਪਸਮੂ ਜਦੋਂ ਬਿਲਕੁਲ ਮੌਕੇ ਤੇ ਚੰਗਾ ਹੁੰਦਾ ਵਧੀਆ ਚੰਗਾ, ਕੋਈ ਭੂਰ ਛੱਟਾ ਤਾਂ ਨਹੀਂ?
ਹਾਂਜੀ, ਪਸਮਾ ਪੂਰਾ ਬਹੁਤ ਵਧੀਆ ਥਣ, ਕੋਈ ਪੂਰ ਛੱਟਾ ਨਹੀਂ ਜੀ।
ਚੰਗੀ ਮੋਟੀ ਧਾਰ ਹੈ ਨਾ ਜੀ।
ਹਾਂਜੀ, ਧਾਰ ਬਿਲਕੁਲ ਮੋਟੀ ਹੈ ਜੀ।
ਆਹ ਵੇਖੋ ਤੁਸੀਂ। ਠੀਕ ਆ। ਇਹਦਾ ਮਗਰ ਬੱਚਾ ਕੀ ਦੱਸਿਆ ਸੀ?
ਕੱਟਾ ਵੀਰ ਜੀ।
ਕੱਟਾ ਦੱਸਿਆ।
ਹਾਂਜੀ।
ਠੀਕ ਆ। ਤੇ ਬਾਈ ਜੀ ਇੱਕ ਇਹਦਾ ਮੁੱਲ ਕਿੰਨਾ ਕਰਦੇ ਪਏ?
ਮੁੱਲ ਇਹਦਾ ਜੀ ਪਚਵੰਜਾ ਹਜ਼ਾਰ ਬਾਈ ਜੀ।
ਪਚਵੰਜਾ ਹਜ਼ਾਰ।
ਹਾਂਜੀ।
ਸੋ ਮੌਕੇ ਤੇ ਹੋ ਜਾਏਗੀ ਲੈਸ ਜੀ?
ਮੌਕੇ ਤੇ ਹੋ ਜੂ ਲੈਸ ਜੀ।
ਠੀਕ ਆ। ਸੋ ਦੋਸਤੋ ਮਾਨਤਾਨ ਜਿਹੜਾ ਹੋ ਜਾਏਗਾ ਮੌਕੇ ਤੇ, ਤਸੱਲੀ ਜ਼ਰੂਰ ਕਰ ਲਿਓ, ਦੋ ਟਾਈਮ ਦੀ ਚਵਾਈ ਕਰ ਲਿਓ। ਦੂਰੋਂ ਨੇੜਿਓਂ ਜਿਹੜੇ ਵੀਰ ਦੁਆਬੇ ਵਾਲੇ ਨੇ ਉਹਨਾਂ ਆਉਣਾ ਹੋਵੇ ਤਾਂ ਦੋ ਟਾਈਮ ਦੀ ਚਵਾਈ ਕਰ ਲਿਓ। ਮਾਲਵੇ ਚੋਂ, ਮਾਝੇ ਚੋਂ ਕਿਸੇ ਵੀਰ ਨੇ ਵੀ ਕਿਹੜੇ ਪਾਸਿਓਂ ਆਉਣਾ ਹੋਵੇ ਤਾਂ ਤੁਸੀਂ ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਚਵਾਈ ਆਪਦੀ ਨਰਕ ਪਰਖ ਹੈਗੀ ਆ, ਤਸੱਲੀ ਆ, ਉਹ ਆਪ ਜ਼ਰੂਰ ਕਰ ਲਿਓ। ਠੀਕ ਆ ਜੀ। ਪਚਵੰਜਾ ਹਜ਼ਾਰ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਮਾਨਤਾਨ ਜਿਹੜਾ ਹੈਗਾ ਦੋਸਤੋ ਹੋ ਜਾਏਗਾ ਜ਼ਰੂਰ। ਠੀਕ ਹੈ ਜੀ। ਠੀਕ ਹੈ। ਉਸ ਤੋਂ ਬਾਅਦ ਬਾਈ ਹਰਜੀਤ ਜੀ ਆਪਣੇ ਕੋਲ ਦੂਜੇ ਨੰਬਰ ਤੇ ਜਿਹੜੀ ਇਹ ਮੱਝ ਆ ਗਈ ਹੈ ਜੀ, ਇਹ ਕੀ ਡਿਟੇਲ ਹੈ ਜੀ?
ਹਾਂਜੀ। ਬਾਈ ਦੂਜੀ ਸੂਈ ਸੂਈ ਆ।
ਠੀਕ ਹੈ ਜੀ।
ਇਹਦੇ ਮਗਰ ਕੱਟੀ ਹੈਗੀ ਹੈ ਜੀ।
ਠੀਕ ਹੈ ਜੀ।
ਦਸ ਕਿਲੋ ਦੁੱਧ ਆ ਜੀ ਇਸ ਟਾਈਮ ਇਹਦਾ ਗਰੰਟੀ ਦੇ ਨਾਲ।
ਠੀਕ ਹੈ ਜੀ।
ਥਣ ਬਿਲਕੁਲ ਕੋਈ ਭੂਰ ਛੱਟਾ ਨਹੀਂ ਹੈਗਾ, ਚਾਰੇ ਥਣ ਗਰੰਟੀ ਵਾਲੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਨੀਚੇ ਇਸ ਦੇ ਜਿਹੜੀ ਫੀਮੇਲ ਬੱਚਾ ਹੈ, ਕੱਟੀ ਹੈ।
ਹਾਂਜੀ, ਨੀਚੇ ਕੱਟੀ ਹੈ ਜੀ। ਹਾਂਜੀ।
ਸੂਆ ਤਾਂ ਦੂਜਾ ਦੱਸਿਆ ਜੀ?
ਦੂਜਾ ਸੂਆ ਜੀ।
ਦੂਜਾ ਸੂਆ ਦੋਸਤੋ। ਤੇ ਨੀਚੇ ਜਿਹੜਾ ਇਸ ਦੇ ਬੱਚਾ ਹੈਗਾ ਉਹ ਕੱਟੀ ਆ।
ਬਹਿਣੀ ਵਾਲੇ ਪਾਸੇ ਤੋਂ ਜਿਹੜਾ ਦੋਸਤੋ ਥਣਾਂ ਦੀ ਸ਼ੇਪ ਹਵਾਨਾ ਜ਼ਰੂਰ ਵੇਖੋ। ਐਨ ਬਿਲਕੁਲ ਜਿਹੜੀ ਆ ਮਿਲਕ ਵੇਨ ਆ, ਮੋਟੀ ਪਾਈਪ ਦੇ ਵਾਂਗੂ ਜਿਹੜੀ ਦੋਸਤੋ ਮਿਲਕ ਵੇਨ ਲੱਗੀ ਹੈਗੀ ਮੱਝ ਨੂੰ। ਤੇ ਬਾਈ ਜੀ ਮੌਕੇ ਦਾ ਹੁਣ ਕਿੰਨਾ ਕੁ ਦੁੱਧ ਦੋ ਟਾਈਮ ਦਾ?
ਦਸ ਕਿਲੋ ਗਾਰੰਟੀ ਨਾਲ ਜੀ।
ਬਿਲਕੁਲ ਚਵਾਲ ਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਦਸ ਕਿਲੋ ਜਿਹੜਾ ਦੋਸਤੋ ਨੈਟ ਦੁੱਧ ਤਿਆਰ ਹੈਗਾ ਇਸ ਤੇ ਥੱਲੇ ਹੁਣ, ਤੇ ਵਧੀਆ ਚੰਗੀ ਮੱਝ ਆ। ਤਕਰੀਬਨ ਸਮਾਂ ਇਹਨੂੰ ਵੀ ਬਾਈ ਪੱਚੀ ਕੁ ਦਿਨ ਹੀ ਹੋ ਗਏ ਆ, ਵੀਹ ਦਿਨ ਦੀ ਆ, ਵੀਹ ਦਿਨ ਦੀ ਸੂਈ ਆ।
ਠੰਡੀ ਸੀ ਲੈ। ਨਹੀਂ ਬਾਈ ਜੀ, ਇਹ ਵੀਹ ਦਿਨ ਦੀ ਸੂਈ ਹੈ ਜੀ। ਹਾਂਜੀ, ਵੀਹ ਦਿਨ ਦੀ ਸੂਈ ਹੈ ਜੀ। ਹਾਂਜੀ,
ਤੇ ਇਹਨੂੰ ਵੀ ਖੋਲ ਕੇ ਦਿਖਾਈਏ ਜੀ।
ਖੋਲੋ।
ਵੀਹ ਦਿਨ ਦਾ ਸਮਾਂ ਕਿਸਾਨ ਵੀਰੋ, ਵੀਹ ਡੇਜ਼ ਜਿਹੜੇ ਹੁਣ ਤੱਕ ਜਿਹੜੇ ਟੋਟਲ ਹੋ ਗਏ ਆ। ਤੇ ਬਿਲਕੁਲ ਜਿਹੜਾ ਨੈਟ ਜਿਹੜਾ ਦੁੱਧ ਦਸ ਕਿਲੋ ਰੈਡੀ ਹੈਗਾ ਦੋ ਟਾਈਮ ਦਾ। ਤੇ ਚਵਾਈ ਬਿਲਕੁਲ ਬਾਈ ਹੋਰੀ ਕਹਿੰਦਾ ਵੀ ਸਾਰੇ ਪਸ਼ੂਆਂ ਨੂੰ ਚੰਗੀ ਚਵਾਈ ਲੱਗੀ ਹੈ, ਕੋਈ ਭੂਰ ਛੱਟਾ ਫੁਹਾਰਾ ਨਹੀਂ ਹੋਵੇਗਾ ਥਣਾਂ ਦੇ ਵਿੱਚ। ਸੋ ਤਸੱਲੀ ਜ਼ਰੂਰ ਕਰ ਲਿਓ। ਸਿੰਗਲ ਹੱਡੀ ਦੇ ਵਿੱਚ ਬਿਲਕੁਲ ਕੱਦ ਕਾਠੀ ਤੁਸੀਂ ਵੇਖੋਗੇ, ਮੀਡੀਅਮ ਜਿਹੜੀ ਹਾਈਟ ਪਲੱਸ ਹੈਗੀ ਮੀਡੀਅਮ ਤੋਂ।
ਕੋਈ ਡਰਦੀ ਨਹੀਂ, ਠੰਡੀ ਸੀਸ ਆਵਾਜ਼ ਮਰ ਜਾਏ ਜੀ, ਗਾਰੰਟੀ ਵਾਲੀ ਮੈਂ।
ਠੀਕ ਹੈ ਜੀ।
ਮਾਲਵੇ ਤੋਂ ਆਈ ਹੈ ਜੀ ਵੀਰ ਜੀ, ਉਦੋਂ ਵੀ ਇਹ।
ਅੱਛਾ, ਇਹ ਮਾਲਵੇ ਤੋਂ ਆਈ ਹੈ ਜੀ।
ਹਾਂਜੀ।
ਆ ਕਰੋ ਚੈੱਕ ਦੋਸਤੋ ਅਡਰ ਦੀ ਕੁਆਲਿਟੀ। ਤੇ ਸ਼ਾਮ ਜਿਹੜਾ ਦਾ ਸਮਾਂ ਜਿਹੜਾ ਦੋਸਤੋ ਸ਼ਾਮ ਦਾ ਹੈਗਾ, ਈਵਨਿੰਗ ਟਾਈਮ ਦਾ ਹੈ ਤਕਰੀਬਨ। ਤੇ ਚੁਆਈ ਜਿਹੜੀ ਹੈਗੀ ਟਾਈਮ ਟੂ ਟਾਈਮ ਤੁਸੀਂ ਕਰ ਸਕਦੇ ਜੇ। ਵੀਡੀਓ ਆਪਾਂ ਜਿਹੜੀ ਅਪਲੋਡ ਦੋਸਤੋ ਅੱਜ ਈਵਨਿੰਗ ਟਾਈਮ ਸ਼ਾਮ ਨੂੰ ਹੀ ਕਰ ਦੇਣੀ ਹੈਗੀ ਆ। ਆ ਲਓ,
ਬੰਦ।
ਠੀਕ ਹੈ ਜੀ। ਸੋ ਭਾਜੀ ਇਹਦਾ ਕਿੰਨਾ ਮੁੱਲ ਕਰਤਾ ਜੀ?
ਇਹਦਾ ਵੀਰ ਜੀ ਲੈਣ ਦੇਣਾ ਸੱਠ ਹਜ਼ਾਰ ਦਾ ਜੀ।
ਠੀਕ ਹੈ ਜੀ।
ਹਾਂਜੀ, ਔਰ ਜੇ ਕੋਈ ਦੋ ਦੋਵੇਂ ਜੋੜਾ ਇਕੱਠਾ ਵੀ ਭੈਣ ਭਰਾ ਲਊਗਾ, ਉਹਨੂੰ ਪੰਜ ਹਜ਼ਾਰ ਜੋੜੇ ਚੋਂ ਲੈਸ ਕਰਾਂਗੇ ਜੀ।
ਮੰਨ ਲਓ ਪਚਵੰਜਾ ਹਜ਼ਾਰ ਤੇ ਸੱਠ ਹਜ਼ਾਰ ਚੋਂ ਪੰਜ ਹਜ਼ਾਰ ਲੈਸ ਹੋ ਜਾਏਗਾ।
ਹਾਂਜੀ
ਠੀਕ ਹੈ ਜੀ। ਤੇ ਜੇਕਰ ਇਹ ਭਾਜੀ ਕੱਲਾ ਕੱਲੀ ਵੀ ਕੋਈ ਲੈ ਕੇ ਜਾਂਦਾ ਤੇ ਸੱਠ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋਈ ਉਹ ਵੀ ਹੋ ਜਾਏਗੀ ਫਿਰ ਇੱਕ ਹਜ਼ਾਰ।
ਬਾਈ, ਇੱਕ ਹਜ਼ਾਰ ਹੋ ਗਈ ਫਿਰ ਇੱਕ ਮੱਝ ਦੀ ਜੀ।
ਕਿਸਾਨ ਵੀਰੋ ਜ਼ਰੂਰ ਨੋਟ ਕਰ ਲਿਓ, ਜੇਕਰ ਪਹਿਲੇ ਨੰਬਰ ਵਾਲੀ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾਈ ਆ ਉਹ ਤੇ ਜਿਹੜੀ ਹੁਣ ਦੂਜੇ ਨੰਬਰ ਵਾਲੀ ਜੇਕਰ ਤੁਸੀਂ ਮੱਝਾਂ ਦੋਨੋਂ ਇਕੱਠੀਆਂ ਖਰੀਦਦੇ ਜੇ ਤੇ ਉਹਦਾ ਪਚਵੰਜਾ ਹਜ਼ਾਰ ਮੁੱਲ ਆ, ਇਹਦਾ ਸੱਠ ਹਜ਼ਾਰ, ਤੇ ਦੋਨਾਂ ਦੇ ਵਿੱਚੋਂ ਪੰਜ ਹਜ਼ਾਰ ਲੈਸ ਹੋ ਜਾਊਗੀ। ਬਿਲਕੁਲ ਖੁੱਲ੍ਹਾ ਮਾਨਤਨ। ਜੇਕਰ ਤੁਸੀਂ ਦੂਜੇ ਨੰਬਰ ਵਾਲੀ ਇਕੱਲੀ ਲੈਂਦੇ ਹੋ ਮੱਝ ਤੇ ਇਹਦੇ ਚੋਂ ਸੱਠ ਹਜ਼ਾਰ ਚੋਂ ਇੱਕ ਹਜ਼ਾਰ ਰੁਪਈਆ ਮਾਨਤਨ ਹੋ ਜਾਏਗਾ, ਉਣਾਹਠ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਮੱਝ ਮਿਲ ਜਾਊਗੀ। ਠੀਕ ਹੈ ਜੀ। ਉਸ ਤੋਂ ਭਾਜੀ ਹਰਜੀਤ ਤੀਜੇ ਨੰਬਰ 'ਤੇ ਆਪਣੇ ਕੋਲ ਇੱਕ ਹੋਰ ਮੱਝ ਆ ਜੀ।
ਇਹ ਬਾਈ ਤੀਜੇ ਸੂਏ ਸੂਈ ਹੋਈ ਹੈ ਜੀ।
ਠੀਕ ਹੈ ਜੀ,
ਇੱਕ ਮਹੀਨੇ ਦਾ ਸੂਆ ਇਹਦਾ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਕੱਟਾ ਇਹਦੇ ਮਗਰ ਹੈਗਾ ਜੀ। ਔਰ ਸੱਤ ਕਿਲੋ ਦੁੱਧ ਹੈਗਾ ਜੀ ਦੋ ਟਾਈਮ ਦਾ ਇਹਦੇ ਲਈ।
ਦੋ ਟਾਈਮ ਦਾ ਸੱਤ ਕਿੱਲੋ ਹੈ ਜੀ।
ਹਾਂਜੀ, ਮਹੀਨਾ ਹੋ ਗਿਆ ਬਾਈ।
ਇਹਨੂੰ ਮਹੀਨਾ ਹੋ ਗਿਆ ਜੀ। ਠੀਕ ਆ, ਨੀਚੇ ਕੱਟਾ ਹੈਗਾ ਤੇ ਸੂਆ ਵੀ ਦੂਜਾ ਹੀ ਹੈ ਨਾ ਜੀ, ਤੀਜਾ ਸੂਆ।
ਸੂਆ ਤੀਜਾ ਬਾਈ ਜੀ। ਹਾਂਜੀ,
ਸੋ ਦੋਸਤੋ ਸੂਆ ਤੀਜਾ। ਤੇ ਆਹ ਮੈਂ ਤੁਹਾਨੂੰ ਇੱਕ ਵਾਰੀ ਨਾ ਬਹਿਣੀ ਵਾਲੇ ਪਾਸੇ ਤੋਂ ਦਿਖਾਉਣਾ। ਆਹ ਵੇਖੋ ਥਣ, ਤੇ ਸੱਤ ਕਿਲੋ ਜਿਹੜਾ ਨੈਟ ਜਿਹੜਾ ਦੁੱਧ ਰੈਡੀ ਹੈਗਾ ਇਸ ਦੇ ਥੱਲੇ। ਠੀਕ ਹੈ ਜੀ। ਬਾਕੀ ਚਵਾ ਚਵੂ ਬਾਈ ਜੀ ਚੰਗਾ ਵਧੀਆ ਸੀਲ ਸਾਊ ਪੂਰੀ ਹੈ ਨਾ?
ਇੱਕ ਨੰਬਰ ਗਾਰੰਟੀ ਵਾਲਾ ਸਰ। ਹਾਂਜੀ, ਪੂਰੀ ਸੀਲ ਠੰਡੀ ਜੀ।
ਠੀਕ ਹੈ ਜੀ। ਇਹਨੂੰ ਵੀ ਖੋਲ੍ਹ ਲਓ ਜੀ।
चलो खोलो, बाजू से पकड़ना है, रस्सा लंबा नहीं छोड़ना।
ਨੋਟ ਜ਼ਰੂਰ ਕਰ ਲਿਓ ਦੋਸਤੋ, ਤਕਰੀਬਨ ਇੱਕ ਮਹੀਨੇ ਦੀ ਹੋ ਸੂਈ ਹੋ ਗਿਆ ਸਮਾਂ ਤੇ ਕੱਟਾ ਜਿਹੜਾ ਥੱਲੇ ਹੈਗਾ ਇਸ ਦੇ ਵੀ ਬੱਚਾ ਜਿਹੜਾ ਮੇਲ ਕਾਫ ਆ।
मैं ऐसे पकड़ता हूँ, खींचो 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 खींचो,
ਤੇ ਚਵਾਈ ਜਿਹੜੀ ਹੈਗੀ ਸੱਤ ਲੀਟਰ ਸੱਤ ਕਿਲੋ ਜਿਹੜੀ ਚਵਾਈ ਆ ਇਹ ਕਰਵਾ ਰਹੀ ਆ।
अच्छा हाँ हाँ चल, ये थोड़ी
ਕੱਦ ਕਾਠੀ ਪੂਰਾ ਹੈਗਾ ਦੋਸਤੋ ਤੇ ਵਜਨ ਵੱਟਾ ਵੀ ਤਕਰੀਬਨ ਪੂਰਾ।
बाजू से पकड़ के, बाजू पकड़ के लंबा नहीं
ਆਹ ਦੇਖੋ ਜੀ,
ये डॉक्टर की तरह ये डरती है।
पकड़ के, पकड़ के पकड़ के बाजू से पकड़ के बोला ठीक है, छोड़ना नहीं।
ਕੋਈ
बंद बंद बंद।
ਠੀਕ ਆ ਭਾਜੀ। ਇਹਦਾ ਕਿੰਨਾ ਫਿਰ ਮੁੱਲ ਜੀ?
ਬਾਈ ਜੀ ਇਹਦਾ ਮੁੱਲ ਪੰਤਾਲੀ ਕਰਦੇ ਆ, ਇਹਦੀ ਖੁੱਲੀ ਛੋਟ ਪੰਜ ਹਜ਼ਾਰ ਚਾਲੀ ਹਜ਼ਾਰ ਦੀ ਦੇ ਦਾਂਗੇ ਜੀ ਆਪਾਂ।
ਅੱਛਾ, ਪੰਤਾਲੀ ਹਜ਼ਾਰ ਡਿਮਾਂਡ ਹੈ ਆਪਣੀ ਤੇ ਚਾਲੀ ਜੈਸ ਨੂੰ ਆ ਲਾਸਟ।
ਹਾਂਜੀ, ਚਾਲੀ ਦੇ ਸੀ ਜੀ।
ਠੀਕ ਆ, ਚਾਲੀ ਹਜ਼ਾਰ ਜਿਹੜੀ ਦੋਸਤੋ ਲਾਸਟ ਹਾਂ ਨਾ ਹੈਗੀ ਆ ਮੁੱਲ ਬਾਈ। ਡਿਮਾਂਡ ਜਿਹੜੀ ਹੈਗੀ ਬਾਈ ਹੁਣੀ ਕਹਿੰਦੇ ਵੀ ਪੰਤਾਲੀ ਹਜ਼ਾਰ ਆ ਤੇ ਲੈ ਇਹਦੇ ਜਿਹੜਾ ਹੈਗਾ ਦੋਸਤੋ ਚਾਲੀ ਹਜ਼ਾਰ। ਠੀਕ ਹੈ ਜੀ। ਇਹ ਤਿੰਨ ਨਗ ਨੇ ਬਾਈ ਹੋਰਾਂ ਦੇ ਕੋਲ ਤੇ ਪਿੰਡ ਮੋਖੇ ਦੇ ਵਿੱਚ ਵਿਜ਼ਿਟ ਕਰਨੀ ਪੈਣੀ ਹੈ ਦੋਸਤੋ, ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੀ। ਤਿੰਨੇ ਨਗ ਜਿਹੜੇ ਹੈਗੇ ਦੋਸਤੋ ਸੇਲ ਪਰਚੇਜ ਵਾਲੇ ਆ ਤੇ ਤਕਰੀਬਨ ਸੂਏ ਸਵਾਏ ਪਸ਼ੂ ਨੇ। ਕਿਸੇ ਨੂੰ ਇੱਕ ਮਹੀਨਾ ਹੋ ਗਿਆ ਤੇ ਕਿਸੇ ਨੂੰ ਵੀਹ ਦਿਨ ਪੱਚੀ ਦਿਨ ਦਾ ਜਿਹੜਾ ਸਮਾਂ ਹੋ ਗਿਆ। ਤੇ ਆਣ ਕੇ ਘਰ ਵਿਜ਼ਿਟ ਕਰਕੇ ਤਸੱਲੀ ਨਾਲ ਚਵਾਈ ਕਰ ਲਿਓ, ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੀ। ਜੇਕਰ ਤੁਸੀਂ ਕੋਈ ਚਵਾਈ ਦੇਖਣੀ ਵੀ ਹੈਗੀ, ਆਨਲਾਈਨ ਚਵਾਈ ਵੀ ਦੇਖਣੀ ਹੈ, ਤੁਸੀਂ WhatsApp ਦੇ ਉੱਪਰ ਵੀ ਜਿਹੜੀ ਤਸੱਲੀ ਦੇ ਲਈ ਬਾਈ ਹੋਰਾਂ ਤੋਂ ਕੋਈ ਵੀਡੀਓ ਮੰਗਾਉਣੀ ਹੋਵੇ ਤਾਂ ਮੰਗਵਾ ਸਕਦੇ ਜੀ। ਠੀਕ ਹੈ ਜੀ। ਠੀਕ ਆ, ਬਾਕੀ ਬਾਈ ਹਰਜੀਤ ਤੋਂ ਇੱਕ ਵਾਰੀ ਆਪਾਂ ਸੰਪਰਕ ਨੰਬਰ ਇੱਕ ਵਾਰੀ ਫੇਰ ਲੈ ਲੈਂਦੇ ਹਾਂ। ਸੋ ਬਾਈ ਜੀ ਇੱਕ ਵਾਰੀ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਜੀ ਫਿਰ।
ਸਤਾਨਵੇਂ ਸੱਤ ਸੌ ਨੱਬੇ ਜੀ, ਅਠਾਨਵੇਂ ਜ਼ੀਰੋ ਛਿਆਲੀ।
ਠੀਕ ਹੈ ਜੀ। ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਕੀ ਜਿਹੜੇ ਬੱਚੇ ਆ ਦੋਸਤੋ ਮੈਂ ਉਹਨਾਂ ਤੇ ਤੁਹਾਡਾ ਫੋਕਸ ਮਰਵਾ ਦਿੰਦਾ, ਬੱਚੇ ਤੁਹਾਨੂੰ ਦਿਖਾ ਦਿੰਦੇ ਆ। ਥੋੜ੍ਹਾ ਜਿਹਾ ਠੰਡ ਦਾ ਜਿਹੜਾ ਟਾਈਮ ਆ ਦੋਸਤੋ ਤੇ ਬੱਚੇ ਹਜੇ ਆਪਾਂ ਬਾਹਰ ਨਹੀਂ ਬਾਈ ਹੋਰਾਂ ਕੱਢੇ ਸੀਗੇ ਤਕਰੀਬਨ। ਜਿਹੜੀ ਭਾਜੀ ਪਹਿਲੇ ਨੰਬਰ ਵਾਲੀ ਆਪਣੀ ਮੱਝ ਦਿਖਾਈ ਸੀ ਆਪਾਂ, ਇੱਕ ਸਿੰਗ ਜਿਹੜਾ ਡਾਊਨ ਸੀਗਾ, ਆਹ ਖੜਾ ਜਿਹੜਾ ਕੱਟਾ ਜਿਹੜੇ ਪਹਿਲੇ ਨੰਬਰ ਤੇ ਦੋਸਤੋ ਤੁਹਾਨੂੰ ਮੈਂ ਦਿਖਾਈ ਸੀਗੀ, ਜ਼ਰੂਰ ਤੁਸੀਂ ਨੋਟ ਕਰੀ ਜਾਇਓ।
ਉਹਦਾ ਕੱਟਾ ਜੀ ਖੜਾ ਜੀ।
ਆਹ ਕੱਟਾ ਹੈਗਾ ਜੀ, ਮੇਲ ਕਾਫ ਜਿਹੜਾ ਮੇਲ ਬੱਚਾ ਕੱਟਾ ਨੀਚੇ।
ਠੀਕ ਹੈ ਜੀ। ਇਸ ਤੋਂ ਬਾਅਦ ਕੱਟੀ ਪਰਲੇ ਬੰਨੇ ਆ ਜੀ, ਜਿਹੜੀ ਵਿਚਕਾਰ ਮੱਝ ਵੱਜੀ ਦੋ ਨੰਬਰ ਤੇ ਜਿਹੜੀ ਦੋਸਤੋ ਮੱਝ ਬੰਨੀ ਆ, ਉਹਦੇ ਨੀਚੇ ਜਿਹੜਾ ਬੱਚਾ ਕੱਟੀ ਆ, ਉਹ ਆ ਕੱਟੀ ਹੈਗੀ ਆ।
ਹਾਂਜੀ, ਕੱਟੀ ਉਸੇ। ਹਾਂਜੀ, ਦੋ ਨੰਬਰ ਵਾਲੀ ਦੀ ਕੱਟੀ ਹੈ ਜੀ।
ਠੀਕ ਹੈ ਜੀ।
ਕਾਲੀ ਸ਼ਾਹ ਜੀ, ਬਲੈਕ ਜਿਹੜੀ ਕੱਟੀ ਹੈ, ਬਲੈਕ ਜਿਹੜੀ
ਬਲੈਕ ਕੱਟੀ ਹੈ ਸਾਰੀ ਓਵਰਆਲ ਟੋਟਲ।
ਮੱਝ ਵੀ ਬਲੈਕ ਹੀ ਹੈ ਸਾਰੀ, ਕੋਈ ਵਾਲ ਚਿੱਟਾ ਨਹੀਂ ਮੱਝ ਦੀ।
ਠੀਕ ਹੈ ਜੀ, ਬਲੈਕ ਕੱਟੀ ਆ ਤੇ ਦੋ ਨੰਬਰ ਵਾਲੀ ਜਿਹੜੀ ਦੋਸਤੋ ਮੱਝ ਸੀ ਉਸ ਦੇ ਨੀਚੇ ਜਿਹੜੀ ਕੱਟੀ ਹੈਗੀ ਆ, ਵਿਚਕਾਰ ਜਿਹੜੀ ਸੈਂਟਰ 'ਚ ਵੱਜੀ ਆ। ਉਸ ਤੋਂ ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਆ, ਉਹਦੇ ਜਿਹੜੇ ਨੀਚੇ ਜਿਹੜਾ ਹੈਗਾ ਮੇਲ ਕਾਫ ਹੈ, ਉਹ ਆ ਜਿਹੜਾ ਮੇਲ ਕਾਫ। ਠੀਕ ਹੈ ਜੀ। ਆਹ ਬੱਚਾ ਜਿਹੜਾ ਕੱਟਾ ਉਸ ਤੀਜੇ ਨੰਬਰ ਵਾਲੀ ਮੱਝ ਦਾ ਜੀ। ਠੀਕ ਹੈ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।